ਲੁਧਿਆਣਾ ਦੇ ਥਾਣਾ ਡਾਬਾ ਇਲਾਕੇ ਦੇ ਵਿੱਚ ਇੱਕ ਨੌਜਵਾਨ ਨੂੰ ਉਸਦੇ ਹੀ ਸਾਥੀਆਂ ਨੇ ਦਾਰੂ ਦੇ ਨਸ਼ੇ ਵਿੱਚ ਕਤਲ ਕਰ ਦਿੱਤਾ। ਇਹ ਦਾਅਵਾ ਏਡੀਸੀਪੀ ਸੈਲੋ ਮੀਰ ਵੱਲੋਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕੀਤਾ ਗਿਆ। ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਸ਼ਰਾਬ ਪੀਣ ਦਾ ਆਦੀ ਸੀ ਅਤੇ ਆਪਣੇ ਦੋਸਤਾਂ ਨਾਲ ਦਾਰੂ ਪੀਣ ਦੇ ਲਈ ਗਿਆ ਸੀ। ਦੇਰ ਰਾਤ ਉਸਦੇ ਘਰਦਿਆਂ ਨੇ ਕੋਲ ਲੱਗਦੇ ਪਲਾਂਟ ਤੋਂ ਚੀਕਾਂ ਸੁਣੀਆਂ ਤੇ ਮੌਕੇ ਤੇ ਪਹੁੰਚੇ ਤਾਂ ਆਰੋਪੀ ਉਸ ਉੱਪਰ ਹਮਲਾ ਕਰ ਰਹੇ ਸਨ। ਜਾਂਚ ਦੌਰਾਨ ਪੁਲਿਸ ਨੇ ਪੰਜਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ।
ਇਹ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ, ਇਹਦੇ ਵਿੱਚ ਦੋ ਇਸ਼ੂਜ਼ ਹੈਗੇ ਜਿਹਦੇ ਵਿੱਚ ਸਾਨੂੰ ਪ੍ਰੈਸ ਨੂੰ ਅਸੀਂ ਇਨਫੋਰਮੇਸ਼ਨ ਦੇ ਰਹੇ ਨੇ। ਵਨ is ਇੱਕ murder ਹੋ ਗਿਆ ਸੀਗਾ ਡਾਬਾ ਏਰੀਆ ਦੇ ਵਿੱਚ ਐਂਡ ਉਹਦੇ ਵਿੱਚ ਉਹ ਅਸੀਂ ਟਰੇਸ ਕਰਕੇ ਜਿਹੜੇ ਉਹਦੇ ਵਿੱਚ ਅਕਿਊਜ਼ਡ ਫੜੇ ਗਏ ਨੇ, that is one thing. And another ਇੱਕ ਗਰੋਹ ਹੈ ਜਿਹੜੇ ਮੋਟਰ ਵਹੀਕਲਸ, ਮੋਟਰਸਾਈਕਲਸ, ਐਕਟਿਵਾ ਇਹ ਚੋਰੀ ਕਰ ਰਹੇ ਸੀਗੇ, ਉਹ ਫੜਿਆ ਗਿਆ, that is by division number 6। ਤੋ ਪਹਿਲਾ ਜਿਹੜਾ ਮੈਟਰ ਹੈਗਾ, that concerns police station Daba. ਉਹਦੇ ਵਿੱਚ 24 ਔਰ 25 ਅਕਤੂਬਰ ਦੀ ਦਰਮਿਆਨੀ ਰਾਤ ਨੂੰ ਇੱਕ ਇਸ਼ੂ ਹੋ ਗਿਆ ਸੀਗਾ। ਇੱਕ ਜਾਮ ਕੁਮਾਰ ਦਾ ਲੜਕਾ, ਜਿਹਦੀ ਉਮਰ ਕਰੀਬਨ 30 ਸਾਲ ਸੀਗੀ, ਓਰੀਜਨਲੀ ਬਿਲੋਂਗ ਕਰਦਾ ਹੈ ਬਾਲੀਆਂ, ਡਿਸਟ੍ਰਿਕਟ ਆਫ ਉੱਤਰ ਪ੍ਰਦੇਸ਼। ਉਹ ਕਰੀਬਨ 8:30 ਵਜੇ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ ਐਂਡ ਫੈਮਿਲੀ ਨੂੰ ਕਿ ਮੈਂ ਸ਼ਰਾਬ ਪੀਣ ਵਾਸਤੇ ਜਾ ਰਿਹਾ ਹਾਂ, ਉਹਨਾਂ ਨੂੰ ਇੰਜੋਏ ਕਰਨ ਵਾਸਤੇ ਜਾ ਰਿਹਾ ਹੈ। ਉਸ ਤੋਂ ਬਾਅਦ ਉਹ ਦੇਰ ਰਾਤ ਤੱਕ ਵਾਪਸ ਨਹੀਂ ਆਇਆ ਐਂਡ ਉਹ ਇਸ ਚੀਜ਼ ਦਾ ਆਦੀ ਵੀ ਸੀਗਾ ਐਂਡ ਉਹਦੀ ਫੈਮਿਲੀ ਨੇ ਕੈਜੂਅਲ ਲੈ ਕੇ ਉਹ ਆਪਣਾ ਸੋ ਗਏ। ਉਸ ਤੋਂ ਬਾਅਦ ਕਰੀਬਨ ਰਾਤ ਮੈਂ 2 ਵਜੇ ਉਹਦੇ ਫਾਦਰ ਦੇ ਮੁਤਾਬਿਕ ਕਿ ਉਹਨੇ ਉੱਥੇ ਜਿਹੜਾ ਇੱਕ ਨੇੜੇ ਪਲਾਟ ਹੈ, ਉੱਥੇ ਉਹਨੇ ਚੀਕਾਂ ਸੁਣਾਈ ਦਿੱਤੀ। ਜਦੋਂ ਉਹ ਉੱਥੇ ਆਪਣੇ ਉਹਦਾ ਇੱਕ ਲੜਕਾ ਹੈ ਭੀਮ ਚੌਧਰੀ, ਉਹਦੇ ਨਾਲ ਜਦੋਂ ਚਲਾ ਗਿਆ ਐਂਡ ਉਹਨੇ ਦੇਖਿਆ ਕਿ ਪੰਜ ਉਹਦੇ ਜਿਹੜੇ ਦੋਸਤ ਹੈ, ਉਹ ਉਹਦਾ ਜਿਹੜਾ ਮੁੰਡਾ ਹੈ ਜਾਮ ਕੁਮਾਰ, ਇੱਟਾਂ ਨਾਲ ਲੈ ਕੇ ਬੇਰਹਿਮੀ ਸੇ ਉਹਦਾ ਕਤਲ ਕਰ ਰਹੇ, ਉਹਨੂੰ ਮਾਰ ਰਹੇ ਨੇ। ਐਂਡ ਜਦੋਂ ਇਹ ਪਹੁੰਚ ਗਏ ਨੇੜੇ, ਉਹਦਾ ਜਿਹੜਾ ਮੁੰਡਾ ਹੈ ਭੀਮ ਕੁਮਾਰ, ਉੱਥੇ ਜਿਹੜੇ ਉਹ ਮੁੰਡੇ ਮਾਰ ਰਹੇ ਸੀਗੇ, ਉਹਨਾਂ ਨੇ ਉਹਨਾਂ ਦੀ ਪਛਾਣ ਕੀਤੀ। ਉਹਦੇ ਵਿੱਚ ਇੱਕ ਧਰਮਜੀਤ ਸ਼ਰਮਾ, ਅਨੁਜ, ਤੀਸਰਾ ਅਮਿਤ ਐਂਡ ਚੌਥਾ ਕਾਲਾ ਔਰ ਪੰਜਵਾਂ ਸਾਗਰ। ਇਹ ਬੰਦਿਆਂ ਦੀ ਪਹਿਚਾਣ ਕੀਤੀ, ਬਟ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਇਹਨਾਂ ਨੂੰ ਕਾਬੂ ਕਰਨ ਦੀ ਤਾਂ ਇਹ ਭੱਜ ਗਏ। ਉਹਦੇ ਵਿੱਚ ਫਿਰ ਉਹਦਾ ਸਟੇਟਮੈਂਟ ਲੈ ਕੇ we registered a case and SHO Daba and ACP Industrial Area B they did a wonderful job. ਇਹਨਾਂ ਨੇ ਬਿਲਕੁਲ ਪੂਰੇ ਭਰਪੂਰ ਯਤਨ ਕਰਕੇ ਇਹ ਜਿਹੜੇ ਬੰਦੇ ਹੈ, ਇਹਨਾਂ ਨੂੰ ਜਿਹੜਾ ਦਾਂਦਰਾ ਰੇਲਵੇ ਟੰਡਾਰੀ ਰੇਲਵੇ ਸਟੇਸ਼ਨ ਦੇ ਨੇੜੇ ਇਹਨਾਂ ਨੂੰ ਕਾਬੂ ਕਰ ਲਿਆ। ਐਂਡ ਇਹ ਜਿਹੜੇ ਬੰਦੇ ਅਸੀਂ ਫੜ ਲਏ, ਇਹਨਾਂ ਨੂੰ ਜਦੋਂ ਪੁੱਛਿਆ ਕਿ ਤੁਸੀਂ ਕਿਉਂ ਕਰ ਲਿਆ ਸੀਗਾ, ਇੱਕ ਤਾਂ ਇਹਨਾਂ ਨੇ ਸ਼ਰਾਬ ਪੀ ਰੱਖੀ ਸੀਗੀ, They were drunk and intoxicated and ਇਹ ਉਦੋਂ ਜੂਆ ਖੇਡ ਰਹੇ ਸੀਗੇ। ਫਿਰ there was some dispute with respect the money and ਇਹ ਜਿਹੜਾ ਬੰਦਾ ਹੈ ਮ੍ਰਿਤਕ ਜਾਮ ਕੁਮਾਰ, ਉਹਨਾਂ ਦੇ ਕਹਿਣ ਤੇ, ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਕਹਿਣ ਤੇ ਇਹਨੇ ਕੁਝ ਪੈਸੇ ਦੱਬ ਲਏ ਸੀਗੇ। ਉਹਦੇ ਕਰਕੇ ਉਹਨਾਂ ਨੇ ਰੰਜਿਸ਼ ਕਰਕੇ ਇਹਨੂੰ ਮਾਰਿਆ ਐਂਡ ਇਹਦੇ ਵਿੱਚ
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।